ਭਾਜੀ, ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਜੀ?
ਸੰਦੀਪ ਨਾਂ ਜੀ ਮੇਰਾ, ਪਿੰਡ ਅਮੀਪੁਰ।
ਇਹ ਜਿੰਨਾ ਦੀ ਡੈਥ ਹੋਈ ਆ, ਕੀ ਲੱਗਦੇ ਤੁਹਾਡੇ?
ਮੇਰੀ ਵਾਈਫ ਜੀ।
ਡੈਥ ਕਿਸ ਤਰ੍ਹਾਂ ਹੋਈ ਇਹਨਾਂ ਦੀ?
ਦਵਾਈ ਖਾ ਲਈ ਇਹਨੇ।
ਕਿਉਂ ਦਵਾਈ ਖਾਧੀ ਇਹਨਾਂ ਨੇ?
ਇਹ ਮੇਰੇ ਮੰਮੀ ਡੈਡੀ ਨਾਲ ਲੜਦੇ ਝਗੜਦੇ ਸੀ, ਆਪਸ ਵਿੱਚ ਲੜਦੇ ਤਿੰਨੇ।
ਮੰਮੀ ਡੈਡੀ ਲੜਦੇ ਝਗੜਦੇ ਕਿਸ ਗੱਲ ਤੋਂ ਲੜਦੇ ਝਗੜਦੇ, ਕੀ ਕਹਿੰਦੇ ਇਹਨਾਂ ਨੂੰ?
ਇਹ ਕਹਿੰਦੇ ਸੀ ਵੀ ਤੁਸੀਂ ਆਪਣੇ ਪਲਾਟ 'ਤੇ ਚੱਲ ਜਾਓ ਖਾਲੀ 'ਚ, ਏਦਾਂ ਹੀ ਆਪਣੇ ਸਿਰ ਤੇ ਪਾਓ ਕਮਰਾ, ਕਮਰੇ ਕੁਮਰੇ ਪਾਓ ਤੇ ਆਪਣੇ ਰਹੋ ਉੱਥੇ, ਤੇ ਦੁਖੀ ਹੋ ਕੇ ਉਹਨਾਂ ਦਵਾਈ ਖਾ ਲਈ।
ਤੇ ਤੁਸੀਂ ਇਸ ਬਾਰੇ ਕਿਸੇ ਨੂੰ ਪਹਿਲਾਂ ਦੱਸਿਆ ਹੈ ਕਿ ਜਾਂ ਇਹ ਮੰਮੀ ਡੈਡੀ ਸਾਡੇ ਜਿਹੜੇ ਇਹਨਾਂ ਨੂੰ ਤੰਗ ਕਰਦੇ ਆ ਮੇਰੇ ਬਾਰੇ?
ਇਹ ਮਹੀਨਿਆਂ ਤੋਂ ਗੱਲ ਚੱਲਦੀ ਆਉਣ ਦੀ ਸੀ ਤੇ ਏਦਾਂ ਹੀ ਅੱਗੇ ਚੱਲਦਾ ਸੀ ਮਾੜਾ ਮੋਟਾ, ਤਾਂ ਅਸੀਂ ਘਰੇ ਬਹਿ ਕੇ ਨਿਬੇੜ ਲੈਂਦੇ ਹਾਂ ਗੱਲ। ਅਸੀਂ ਕਿਹਾ ਵੀ ਚੱਲ ਨਿਬੜ ਜੇਗੀ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਬਾਕੀ ਅਸੀਂ ਕੰਮਾਂ ਕਾਰਾਂ ਤੇ ਗਏ ਹਾਂ, ਮੈਂ ਵੀ ਕੰਮ ਤੇ ਹਾਂ, ਤੇ ਮਗਰੋਂ ਇਹਨੇ ਇਹ ਕੰਮ ਕਰ ਲਿਆ। ਸ਼ਹਿਰ ਗਈ, ਸ਼ਹਿਰੋਂ ਆ ਕੇ ਪਤਾ ਲੱਗਾ ਮੈਨੂੰ ਦਵਾਈ ਖਾ ਲਈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਨਾਂ ਨੇ ਦਵਾਈ ਖਾਧੀ?
ਮੈਨੂੰ ਫੋਨ ਗਿਆ ਸਰ ਕੰਮ ਮੇਰੇ ਤੇ।
ਤੇ ਤੁਸੀਂ ਕੀ ਚਾਹੁੰਦੇ ਹੋ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੇਰੇ ਮੰਮੀ ਡੈਡੀ ਨੂੰ ਸਜ਼ਾ ਦਿੱਤੀ ਜਾਵੇ, ਗਲਤੀ ਉਹਨਾਂ ਦੀ।
ਭਾਜੀ, ਦੱਸ ਦਿਓ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਰੋਬਿਨ ਰੰਧਾਵਾ, ਸ਼ਿਆਦਾ ਨਗਰ ਮਹੱਲਾ ਮੇਰਾ, ਮੈਂ ਉੱਥੋਂ ਦਾ ਮੌਜੂਦਾ ਐਮਸੀ ਹਾਂ ਜੀ।
ਤੇ ਇਹ ਜਿਹੜੀ ਭਾਜੀ ਘਟਨਾ ਹੋਈ ਆ, ਲੜਕੀ ਨੇ ਦਵਾਈ ਖਾਧੀ ਆ, ਇਹ ਕਿਸ ਕਾਰਨ ਕਰਕੇ ਖਾਧੀ ਆ?
ਭਾਜੀ, ਇਹ ਆਪਣੇ ਸਹੁਰਿਆਂ ਨੂੰ ਤੰਗ ਆ ਕੇ ਕੁੜੀ ਨੇ ਦਵਾਈ ਖਾਧੀ ਹੈ ਜੀ। ਪਹਿਲਾਂ ਵੀ ਇਹ ਕੁੜੀ ਦੇ ਸਹੁਰੇ ਨੂੰ ਤੰਗ ਪਰੇਸ਼ਾਨ ਕਰਦੇ, ਦੋ ਤਿੰਨ ਵਾਰੀ ਪਹਿਲਾਂ ਵੀ ਮੈਂ ਰਾਜੀਨਾਮਾ ਕਰਵਾ ਚੁੱਕਾ ਵਾਂ ਜੀ।
ਤੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੀ ਡੈਥ ਕਿਸ ਤਰ੍ਹਾਂ ਹੋਈ? ਉੱਥੇ ਹਸਪਤਾਲ 'ਚ ਹੋਈ ਕਿ ਜਾਂ ਇੱਥੇ ਐਵੇਂ ਹੋਈ ਹੈਗੀ?
ਭਾਜੀ, ਇਹ ਹਸਪੀਟਲ ਬਰੋਲ ਹਸਪੀਟਲ ਗਏ ਸੀ ਲੈ ਕੇ, ਕੁੜੀ ਦਾ ਭਰਾ ਗਿਆ ਵਾ ਨਾਲ, ਤੇ ਜਦੋਂ ਉਹਨਾਂ ਨੇ ਖੜਿਆ ਤੇ ਉੱਥੇ ਜਾਂਦਿਆਂ ਉਹਨਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਕੁੜੀ ਨੂੰ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਭਾਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਕੁੜੀ ਦੇ ਜਿਹੜੇ ਮ- ਭਰਾ ਭੈਣ ਆ, ਉਹਨਾਂ ਦੇ ਨਾਲ ਨਿਆਂ ਕੀਤਾ ਜਾਵੇ ਭਾਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਵੀ ਕੁੜੀ ਕੁੜੀ ਦੇ ਸਹੁਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਭਾਜੀ।
ਹਾਂਜੀ ਭਾਜੀ, ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਜੀ?
ਭਾਜੀ, ਮੇਰਾ ਨਾਮ ਲੱਭਾ, ਮਹੱਲਾ ਸ਼ਹੀਦਾਂ ਨਗਰ, ਡਿਸਟ੍ਰਿਕਟ ਗੁਰਦਾਸਪੁਰ।
ਇਹ ਜਿਹੜੀ ਡੈਥ ਹੋਈ ਹੈ, ਕਿਹਨਾਂ ਦੀ ਡੈਥ ਹੋਈ ਹੈ ਤੇ ਕਿਸ ਤਰ੍ਹਾਂ ਹੋਈ ਹੈ?
ਭਾਜੀ, ਇਹ ਮੇਰੀ ਭੈਣ ਦੀ ਡੈਥ ਹੋਈ ਆ, ਉਹਨਾਂ ਦਾ ਨਾਮ ਕੋਮਲ ਸੀ, ਅਮੀਪੁਰ ਵਿਆਹੀ ਸੀ, ਡਿਸਟ੍ਰਿਕਟ ਗੁਰਦਾਸਪੁਰ ਪੈਂਦੀ ਆ। ਉਹਨਾਂ ਦੇ ਹਸਬੈਂਡ ਦਾ ਨਾਮ ਸੰਦੀਪ ਸੀ।
ਕੀ ਗੱਲ ਹੋਈ, ਕਿਸ ਤਰ੍ਹਾਂ ਡੈਥ ਹੋਈ ਉਹਨਾਂ ਦੀ?
ਭਾਜੀ, ਉਹਨਾਂ ਦੀ ਡੈਥ ਹੋਈ ਸੀ ਕਿ ਸੱਸ ਸਹੁਰਾ ਉਹਨਾਂ ਨੂੰ ਤੰਗ ਕਰਦੇ ਸੀ।
ਕੀ ਨਾਂ ਹੈ ਉਹਨਾਂ ਦਾ?
ਉਹਨਾਂ ਦਾ ਨਾਂ ਸੀ, ਸਹੁਰੇ ਦਾ ਨਾਂ ਸੀ ਕਰਮੇ ਸ਼ਾਹ, ਸੱਸ ਦਾ ਨਾਂ ਸੀ ਮਨਜੀਤ ਕੌਰ।
ਤੇ ਇਹਦੇ ਬਾਰੇ ਤੁਹਾਨੂੰ ਉਹਨਾਂ ਨੇ ਪਹਿਲੇ ਵੀ ਦੱਸਿਆ ਸੀ ਤੰਗ ਕਰਨ ਬਾਰੇ?
ਜੀ, ਸਾਨੂੰ ਸ- ਬੜਾ ਚਿਰ ਹੋ ਗਿਆ ਜੀ।
ਕਿੰਨਾ ਚਿਰ ਹੋਇਆ ਇਹਨਾਂ ਦੀ ਸ਼ਾਦੀ ਹੋਈ ਨੂੰ?
ਇਹਨਾਂ ਦੀ ਸ਼ਾਦੀ ਹੋਈ ਨੂੰ ਤੇਰਾਂ ਬਾਰਾਂ ਸਾਲ।
ਤੇ ਕੀ ਕਹਿੰਦੇ ਤੁਹਾਨੂੰ?
ਮਤਲਬ ਕਿ ਇਹ ਸ਼ੁਰੂ ਸ਼ੁਰੂ ਤੋਂ ਜੋ ਬੱਚੇ ਹੋਏ ਆ ਨਾ, ਤੇ ਬੱਚੇ ਵੀ ਆਪਾਂ ਹੀ ਸਾਂਭੇ ਆ। ਤਿੰਨ- ਤਿੰਨ ਬੱਚੇ ਹੋਏ, ਤਿੰਨੇ ਵੱਡੇ ਆਪਰੇਸ਼ਨ ਹੋਏ ਆ, ਦੋ ਕੁੜੀਆਂ ਇੱਕ ਮੁੰਡਾ। ਉਹ ਸਾਰੇ ਪੈਸੇ ਵੀ ਆਪਾਂ ਲਾਏ, ਸਾਂਭੇ ਵੀ ਆਪਾਂ, ਇਹ ਪਿੱਛੇ ਕੋਈ ਨਹੀਂ ਆਉਂਦਾ ਰਿਹਾ।
ਤੇ ਇਹਨਾਂ ਨੇ ਜਿਹੜੀ ਡੈਥ ਇਹਨਾਂ ਦੀ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਇਹਨਾਂ ਦੀ ਡੈਥ ਹੋਈ ਆ ਭਾਜੀ, ਇਹਨਾਂ ਦੇ ਦੁੱਖੋਂ ਮਤਲਬ ਕਿ ਸੱਸ ਸਹੁਰਾ ਤੰਗ ਕਰਦੇ ਸੀ ਤੇ ਸੱਸ ਕਹਿੰਦੀ ਸੀ ਕਿ ਮਤਲਬ ਕਿ ਤੂੰ ਸਹੁਰੇ ਨਾਲ ਰਹਿੰਦੀ ਆ।
ਤੇ ਡੈਥ ਕਿਸ ਤਰ੍ਹਾਂ ਹੋਈ ਫਿਰ ਇਹਨਾਂ ਦੀ?
ਡੈਥ ਭਾਜੀ ਇਹਨਾਂ ਦੇ ਦੁੱਖੋਂ ਉਹਨਾਂ ਨੇ ਮਤਲਬ ਕਿ ਦਵਾਈ ਖਾ ਲਈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹ?
ਸਾਨੂੰ ਭਾਜੀ ਪਤਾ ਲੱਗਾ ਸੀ, ਮੈਨੂੰ ਕੋਈ ਬਾਰਾਂ ਵੱਜ ਕੇ ਤੇਈ ਮਿੰਟ ਤੇ ਫੋਨ ਆਇਆ ਸੀ, ਉਹ ਵੀ ਕਿਸੇ ਹੋਰ ਦਾ। ਫੋਨ ਮੇਰੀ ਭੈਣ ਦਾ ਸੀ, ਲੇਕਿਨ ਕੀਤਾ ਕਿਸੇ ਹੋਰ ਨੇ ਸੀ। ਉਹ ਇਹਨਾਂ ਦੇ ਪਿੰਡ ਚੋਂ ਇਹਨਾਂ ਦੀ ਮਾਮੀ ਲੱਗਦੀ ਆ ਪਿੰਡ ਚ, ਉਹਦਾ ਮਮਤਾ ਉਹਦਾ ਨਾਂ ਜੇ।
ਕਿ ਡੈਥ ਇਹਨਾਂ ਦੀ ਕਿੱਥੇ ਹੋਈ ਫਿਰ?
ਅਬਰੋਲ ਹਸਪੀਟਲ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਭਾਜੀ ਅਸੀਂ ਇਹ ਇਹ ਮੰਗ ਕਰਦੇ ਆ ਕਿ ਇਹਨੂੰ ਇਹਨਾਂ ਤੇ ਕਾਰਵਾਈ ਕੀਤੀ ਜਾਏ ਸਖਤ ਤੋਂ ਸਖਤ ਤੇ ਇਹਨਾਂ ਤੇ ਪਰਚਾ ਕੱਟਿਆ ਜਾਵੇ, ਤੇ ਆਪਾਂ ਉਹਨਾਂ ਚੱਕ ਆਪਣੀ ਕੁੜੀ ਨਹੀਂ ਦਫਨਾਣੀ ਜਿੰਨਾ ਚੱਕ ਕੇ ਇਹਨਾਂ ਤੇ ਪਰਚਾ ਨਾ ਕਟੋਇਆ ਜਾਂ ਇਹ ਅੰਦਰ ਨਾ ਗਏ। ਤੇ ਜੇ ਸਾਨੂੰ ਲੋੜ ਪਈ ਤੇ ਆਪਾਂ ਧਰਨਾ ਵੀ ਲਾ ਸਕਦੇ ਆ।